ਚਲੋ ਜੀ।
ਕੈਂਸਰ ਕੰਟਰੋਲ ਅਤੇ ਸਕਰੀਨਿੰਗ ਪ੍ਰੋਗਰਾਮ, ਜੋ ਕਿ ਸਮੁੱਚੇ ਪੰਜਾਬ ਚੋਂ ਜ਼ਿਲ੍ਹਾ ਸੰਗਰੂਰ ਦੇ ਧੂਰੀ ਦੇ ਪਿੰਡ ਮੂਲੋਵਾਲ ਦੇ ਵਿੱਚ ਸ਼ੁਰੂ ਹੋ ਚੁੱਕਿਆ ਹੈ। ਤੇ ਇਸ ਪ੍ਰੋਗਰਾਮ ਨੂੰ ਸਫਲ ਬਣਾਉਣ ਦੇ ਲਈ ਬੰਬੇ ਤੋਂ ਜ਼ਿਲ੍ਹਾ ਸੰਗਰੂਰ ਦੇ ਪੰਜ ਸਿਹਤ ਮੁਲਾਜ਼ਮ ਟ੍ਰੇਨਿੰਗ ਲੈ ਕੇ ਆਏ ਨੇ। ਆਓ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਇਸ ਪ੍ਰੋਗਰਾਮ ਬਾਰੇ ਜਾਣਦੇ ਹਾਂ। ਮੇਰੇ ਨਾਲ ਨੇ ਡਾਕਟਰ ਪ੍ਰਭਪ੍ਰੀਤ, ਐਲਐਚਵੀ ਰੂਪ ਰੇਖਾ, ਡਾਕਟਰ ਅਮਨਦੀਪ, ਡਾਕਟਰ ਆਪਣਾ ਸਟਾਫ ਨਰਸ ਪਵਨਦੀਪ, ਸਟਾਫ ਨਰਸ ਹਰਪ੍ਰੀਤ। ਅਸੀਂ ਸਭ ਤੋਂ ਪਹਿਲਾਂ ਡਾਕਟਰ ਪ੍ਰਭਪ੍ਰੀਤ ਤੋਂ ਜਾਣਾਂਗੇ। ਮੈਡਮ, ਇਹ ਪ੍ਰੋਗਰਾਮ ਦੇ ਬਾਰੇ ਸਾਨੂੰ ਦੱਸੋ, ਇਹ ਪ੍ਰੋਗਰਾਮ ਹੈ ਕੀ, ਇਹ ਕਿਵੇਂ ਚੱਲ ਰਿਹਾ?
ਹਾਂਜੀ, ਇਸ ਪ੍ਰੋਗਰਾਮ ਦੇ ਵਿੱਚ ਅਸੀਂ ਸਭ ਤੋਂ ਪਹਿਲਾਂ ਬੰਬੇ ਤੋਂ ਟ੍ਰੇਨਿੰਗ ਲੈ ਕੇ ਆਏ ਹਾਂ, ਅਸੀਂ ਪੰਜ ਜਣੇ। ਉਸ ਤੋਂ ਬਾਅਦ 'ਚ ਟ੍ਰੇਨਿੰਗ ਲੈ ਕੇ ਅਸੀਂ ਇੱਥੇ ਪ੍ਰੋਗਰਾਮ ਸਟਾਰਟ ਕਰਨਾ ਚਾਹੁੰਦੇ ਹਾਂ, ਸਕਰੀਨਿੰਗ ਪ੍ਰੋਗਰਾਮ ਇਹ, ਜਿਹਦੇ ਵਿੱਚ ਅਸੀਂ ਜਿਹੜੇ ਲੋਕ ਦੇਖਣ ਨੂੰ ਬਿਲਕੁਲ ਸਿਹਤਮੰਦ ਲੱਗਦੇ, ਉਹਨਾਂ ਦੇ ਵਿੱਚ ਅਸੀਂ ਤਿੰਨ ਤਰੀਕੇ ਦੇ ਕੈਂਸਰ ਦੀ ਜਾਂਚ ਕਰਾਂਗੇ। ਤੇ ਤਿੰਨ ਤਰੀਕੇ ਦੇ ਕੈਂਸਰ, ਛਾਤੀ ਦਾ ਤੇ ਸਰਵਿਕਸ ਦਾ ਤੇ ਓਰਲ ਮੂੰਹ ਦਾ ਕੈਂਸਰ। ਇਹਨਾਂ ਤਿੰਨ ਤਰੀਕੇ ਦੇ ਕੈਂਸਰਸ ਵਾਸਤੇ ਅਸੀਂ ਲੋਕਾਂ 'ਚ ਜਾਂਚ ਕਰਕੇ ਜਿਹੜੇ ਲੋਕ ਸਾਨੂੰ ਸਸਪੀਸ਼ੀਅਸ ਲੱਗਣਗੇ ਵੀ ਜਿਨ੍ਹਾਂ ਦੇ ਵਿੱਚ ਹੋ ਸਕਦਾ ਹੈ ਕੈਂਸਰ, ਜਾਂਚ ਤੋਂ ਬਾਅਦ ਸਾਨੂੰ ਐਵੇਂ ਦੀ ਇੰਡੀਕੇਸ਼ਨ ਮਿਲਦੀ ਹੈ, ਤਾਂ ਅਸੀਂ ਉਹਨਾਂ ਨੂੰ ਰੈਫਰ ਕਰਾਂਗੇ। ਰੈਫਰ ਕਰਨ ਤੋਂ ਬਾਅਦ 'ਚ ਉਹਨਾਂ ਦਾ ਫਰਦਰ ਪ੍ਰੋਪਰ ਸਾਰਾ ਚੈੱਕਅਪ ਹੋਣ ਤੋਂ ਬਾਅਦ 'ਚ ਉਹਨਾਂ ਦਾ ਇਲਾਜ ਸ਼ੁਰੂ।
ਜਿਵੇਂ ਕਿ ਡਾਕਟਰ ਪ੍ਰਭਪ੍ਰੀਤ ਜੀ ਨੇ ਦੱਸਿਆ ਕਿ ਇਸ ਪ੍ਰੋਗਰਾਮ ਦੇ ਅਧੀਨ ਔਰਤਾਂ ਦਾ 30 ਤੋਂ 65 ਸਾਲ ਤੱਕ ਦੀਆਂ ਔਰਤਾਂ ਦਾ ਛਾਤੀ ਦਾ ਕੈਂਸਰ, ਬੱਚੇਦਾਨੀ ਦੇ ਮੂੰਹ ਦਾ ਕੈਂਸਰ ਅਤੇ ਉਹਨਾਂ ਦਾ ਬਾਕੀ ਜਿਹੜੇ ਵੱਖ-ਵੱਖ ਕਿਸਮਾਂ ਦੇ ਕੈਂਸਰ ਨੇ, ਉਹਨਾਂ ਦੇ ਵਿੱਚ ਸਕਰੀਨਿੰਗ ਕੀਤੀ ਜਾਏਗੀ। ਤੇ ਅਸੀਂ ਜਾਣਨਾ ਚਾਹਾਂਗੇ ਬੱਚੇਦਾਨੀ ਦੇ ਮੂੰਹ ਦੇ ਕੈਂਸਰ ਬਾਰੇ।
ਬੱਚੇਦਾਨੀ ਦਾ ਮੂੰਹ ਦਾ ਕੈਂਸਰ ਜਿਹੜਾ ਆਮ ਪਪੂਲਰ ਹੋ ਚੁੱਕਿਆ ਹੈ। ਇਹ ਖਾਸ ਕਰ ਉਹਨਾਂ ਔਰਤਾਂ ਦੇ ਵਿੱਚ ਹੋ ਜਾਂਦਾ ਜਿਨ੍ਹਾਂ ਦੀ ਛੋਟੀ ਉਮਰ ਵਿੱਚ ਸ਼ਾਦੀ ਹੋ ਜਾਂਦੀ ਹੈ, ਜਾਂ ਬੱਚਿਆਂ ਦੇ ਵਿੱਚ ਗੈਪ ਘੱਟ ਬਣਦਾ ਹੈਗਾ, ਜਾਂ ਉਹਨਾਂ ਨੂੰ ਬਲੀਡਿੰਗ ਜ਼ਿਆਦਾ ਪੈਂਦੀ ਹੈ, ਜਾਂ ਉਹਨਾਂ ਦੇ ਵਿੱਚ ਪਰਿਵਾਰਕ ਕੋਈ ਪਹਿਲਾਂ ਤੋਂ ਹੀ ਡਿਜ਼ੀਜ਼ ਹੁੰਦੀ ਹੈ, ਉਹਨਾਂ ਲੋਕਾਂ ਵਿੱਚ ਇਹ ਕੈਂਸਰ ਹੋ ਜਾਂਦਾ ਹੈ। ਪਰ ਕੋਈ ਇਹਨੂੰ ਜ਼ਿਆਦਾ ਇੰਨਾ ਗੰਭੀਰ ਨਹੀਂ ਲੈਣਾ ਚਾਹੀਦਾ, ਕਿਉਂਕਿ ਜੇ ਇਹਦੀ ਅਰਲੀ ਪਹਿਲਾਂ ਤੋਂ, ਜੋ ਕਿ ਅੱਜ ਕੈਂਪ ਚੱਲ ਰਿਹਾ, ਇਹ ਇਹੀ ਕੈਂਪ ਲੱਗਿਆ ਵੀ ਜੇ ਉਹ ਕੈਂਸਰ ਨੂੰ ਅਸੀਂ ਪਹਿਲੀ ਸਟੇਜ ਵਿੱਚ ਹੀ ਪਕੜ ਲਵਾਂਗੇ ਤਾਂ ਕੋਈ ਵੀ ਔਰਤ ਮਰ ਨਹੀਂ ਸਕੇਗੀ, ਇਹਦਾ ਬਹੁਤ ਅੱਛੇ ਤਰੀਕੇ ਨਾਲ ਇਲਾਜ ਹੋ ਸਕਦਾ।
ਇਹ ਸੀਗਾ ਬੱਚੇ ਦਾ ਮੂੰਹਦਾਨੀ ਦੇ ਕੈਂਸਰ ਬਾਰੇ ਤੇ ਹੁਣ ਅਸੀਂ ਜਾਣਾਂਗੇ ਮੂੰਹ ਦੇ ਕੈਂਸਰ ਬਾਰੇ। ਮੈਡਮ ਡਾਕਟਰ ਪ੍ਰਭਪ੍ਰੀਤ।
ਮੂੰਹ ਦਾ ਕੈਂਸਰ ਜਿਹੜੀ ਔਰਤਾਂ ਤੰਬਾਕੂ ਖਾਂਦੀਆਂ ਨੇ, ਉਹਨਾਂ ਦੇ ਵਿੱਚ ਇਹ ਹੋਣ ਦੇ ਚਾਂਸਸ ਜ਼ਿਆਦਾ ਨੇ। ਨਾਰਮਲੀ ਦੇਖਿਆ ਜਾਂਦਾ ਹੈ ਕਿ ਮੂੰਹ ਚਾਰ ਉਂਗਲਾਂ ਨਾਲ ਨਾਰਮਲੀ ਖੁੱਲ੍ਹ ਸਕਦੀ ਹੈ, ਬਟ ਕਈ ਵਾਰੀ ਜੇ ਮੂੰਹ ਘੱਟ ਖੁੱਲ੍ਹਦਾ ਹੈ ਜਾਂ ਕੋਈ ਚਿੱਟਾ ਧੱਬਾ ਆਉਂਦਾ ਹੈ ਜਾਂ ਲਾਲ ਅਰਥਰੋਪਲੇਕੀਆ ਆ ਜਾਂਦਾ ਹੈ, ਤਾਂ ਉਹਦੇ ਵਿੱਚ ਮੂੰਹ ਦੇ ਕੈਂਸਰ ਹੋਣ ਦੀ ਜ਼ਿਆਦਾ ਸੰਭਾਵਨਾ ਹੁੰਦੀ ਹੈ।
ਛਾਤੀ ਦਾ ਕੈਂਸਰ ਔਰਤਾਂ ਦੇ ਵਿੱਚ ਸਭ ਤੋਂ ਵੱਧ ਪਾਇਆ ਜਾਂਦਾ ਹੈ ਤੇ ਅਸੀਂ ਹੁਣ ਜਾਣਾਂਗੇ ਛਾਤੀ ਦੇ ਕੈਂਸਰ ਦੇ ਬਾਰੇ।
ਛਾਤੀ ਦਾ ਕੈਂਸਰ ਜਿਹੜਾ ਕਿ ਜ਼ਿਆਦਾਤਰ ਜਿਹੜਾ ਕਿ ਔਰਤਾਂ ਦੇ ਵਿੱਚ ਹੀ ਪਾਇਆ ਜਾਂਦਾ, ਇਹਨੂੰ ਆਪਾਂ ਜਲਦੀ ਮਤਲਬ ਦੇਖਣਾ ਚਾਹੁੰਦੇ ਆ ਤਾਂ ਕਿ ਜਿਹੜੀ ਆ ਕੈਂਸਰ ਆ ਜਿਹੜਾ ਨਾ ਹੋ ਸਕੇ। ਜਿਵੇਂ ਕਿ ਆਪਾਂ ਜਲਦੀ ਇਹਨੂੰ ਦੇਖਣਾ ਚਾਹਾਂਗੇ ਤਾਂ ਕਿ ਜਿੱਦਾਂ ਸਰਜਰੀ ਥੋੜ੍ਹੇ ਜਿਹੇ ਕੱਟ ਨਾਲ ਹੀ ਆਪਾਂ ਠੀਕ ਕਰ ਸਕੀਏ। ਇਹ ਨਹੀਂ ਆ ਕਿ ਉਹ ਜ਼ਿਆਦਾ ਵੱਧਦੀ ਜਾਵੇ, ਪੂਰਾ ਛਾਤੀ ਇੱਕ ਸਾਈਡ ਤੋਂ ਆਪਾਂ ਨੂੰ ਸਰਜਰੀ ਕਰਕੇ ਇੱਕ ਥਣ ਉਤਾਰਨਾ ਪਵੇ, ਇਸ ਤਰ੍ਹਾਂ ਦਾ ਨਾ ਹੋਵੇ। ਇਸ ਕਰਕੇ ਅਸੀਂ ਛਾਤੀ ਦਾ ਕੈਂਸਰ ਜਿਹੜਾ ਵਾ ਜਲਦੀ ਚੈੱਕ ਕਰਨਾ ਚਾਹੁੰਦੇ ਹਾਂ ਤਾਂ ਕਿ ਜਿਹੜਾ ਅੱਗੇ ਨਾ ਵੱਧ ਸਕੇ।
ਸ਼ੁਕਰੀਆ ਜੀ। ਇਹ ਸੀ ਕੈਂਸਰ ਬਾਰੇ ਜਾਣਕਾਰੀ ਤੇ ਕੈਂਸਰ ਦਾ ਜਿਹੜਾ ਨਵਾਂ ਪ੍ਰੋਗਰਾਮ ਆ ਸੰਗਰੂਰ ਦੇ ਵਿੱਚ ਸ਼ੁਰੂ ਕੀਤਾ ਜਾ ਰਿਹਾ ਹੈ, ਉਸ ਬਾਰੇ ਮੁੱਢਲੀ ਜਾਣਕਾਰੀ। ਇੱਥੇ ਮੈਂ ਦੱਸਣਾ ਚਾਹਾਂਗਾ ਕਿ ਬੇਸ਼ੱਕ ਕੈਂਸਰ ਆਪਣਾ ਪੈਰ ਪਸਾਰਦਾ ਜਾ ਰਿਹਾ ਪੰਜਾਬ ਦੇ ਵਿੱਚ, ਪਰ ਸਰਕਾਰ ਦੇ ਵੱਲੋਂ ਇਹਨੂੰ ਖਤਮ ਕਰਨ ਦੇ ਲਈ, ਇਸ ਤੇ ਨਕੇਲ ਪਾਉਣ ਦੇ ਲਈ ਕਈ ਯਤਨ ਕੀਤੇ ਜਾ ਰਹੇ, ਜਿਹਦੇ ਵਿੱਚੋਂ ਇੱਕ ਹੈ ਮੁੱਖ ਮੰਤਰੀ ਕੈਂਸਰ ਰਾਹਤ ਫੰਡ ਕੋਸ਼ ਯੋਜਨਾ, ਜਿਸ ਤਹਿਤ ਮਰੀਜ਼ ਨੂੰ, ਕੈਂਸਰ ਤੋਂ ਪੀੜਤ ਵਿਅਕਤੀ ਨੂੰ 1,50,000 ਰੁਪਏ ਦੀ ਰਾਸ਼ੀ ਮੁਹੱਈਆ ਕਰਾਈ ਜਾਂਦੀ ਹੈ ਤੇ ਹੁਣ ਤੱਕ ਸੰਗਰੂਰ ਜ਼ਿਲ੍ਹੇ ਦੇ ਵਿੱਚ ਕਰੀਬ 1445 ਪੀੜਤ ਇਸ ਦਾ ਫਾਇਦਾ ਲੈ ਚੁੱਕੇ ਨੇ। ਧੰਨਵਾਦ।